ਜਿਹੜੇ ਲੋਕ ਮੈਨੂੰ ਗਾਲਾਂ ਕੱਢਦੇ ਹੁੰਦੇ ਨੇ ਕਮੈਂਟਾਂ ਦੇ ਵਿੱਚ ਜਾਂ ਮੈਸੇਜ ਕਰਕੇ ਕਿ ਪੰਜਾਬ ਦਾ ਮਾਹੌਲ ਬਿਲਕੁਲ ਠੀਕ ਹੈ, ਤੁਸੀਂ ਐਵੇਂ ਭੜਕਾ ਰਹੇ ਹੋ। ਜਿਹੜੀ ਫਿਰੋਜ਼ਪੁਰ ਗੁਰਮੀਤ ਸਿੰਘ ਆੜ੍ਹਤੀਏ ਤੇ ਫਾਇਰਿੰਗ ਹੋਈ ਹੈ, ਤਿੰਨ ਹਮਲਾਵਰਾਂ ਨੇ ਹਮਲਾ ਕੀਤਾ, ਉਹ ਜ਼ਖਮੀ ਹੋਇਆ। ਗੁਰਦੁਆਰਾ ਅਕਾਲਗੜ੍ਹ ਸਾਹਿਬ ਦੇ ਸਾਹਮਣੇ ਉਹਦੇ ਤੇ ਹਮਲਾ ਕਰ ਦਿੱਤਾ ਗਿਆ। ਸਵਾਲ ਇਹ ਹੈ ਵੀ ਇੱਕ ਆੜ੍ਹਤੀਆ, ਉਹਦਾ ਨਾਂ ਗੁਰਮੀਤ ਸਿੰਘ ਹੈ, ਉਹਦੇ ਤੇ ਹਮਲਾ ਹੋਇਆ। ਹੁਣ ਹਮਲਾ ਕਰਨ ਦਾ ਰੀਜ਼ਨ ਕੀ ਹੋਏਗਾ? ਇੱਕ ਆੜ੍ਹਤੀਏ ਨੂੰ ਟਾਰਗੇਟ ਕਿਉਂ ਕੀਤਾ ਗਿਆ? ਸਵਾਲ ਉਹਨਾਂ ਲੋਕਾਂ ਨੂੰ ਹੈ ਜਿਹੜੇ ਬੰਦੇ ਕਹਿੰਦੇ ਨੇ ਕੁਝ ਨਹੀਂ ਹੋਇਆ ਪੰਜਾਬ ਨੂੰ। ਹਾਲਾਂਕਿ ਬਹੁਤ ਵਾਰੀ ਮੈਂ ਵੀ ਇਹ ਗੱਲ ਕਹੀ ਹੈ ਕਿ ਕੁਝ ਨਹੀਂ ਹੋਇਆ ਪੰਜਾਬ ਨੂੰ। ਤੇ ਜਦੋਂ ਸਾਡੇ ਤੇ ਕੋਈ ਗੈਰ ਸਿੱਖ ਇਹ ਬਿਆਨਬਾਜ਼ੀ ਕਰਦਾ ਕਿ ਪੰਜਾਬ ਅੱਤਵਾਦ ਦੇ ਦੌਰ ਵਿੱਚੋਂ ਗੁਜ਼ਰਿਆ, ਉਦੋਂ ਕਿਤੇ ਨਾ ਕਿਤੇ ਸਾਨੂੰ ਗੰਭੀਰਤਾ ਦੇ ਨਾਲ ਸੋਚਣਾ ਬਣਦਾ ਔਰ ਇਹ 'ਤੇ ਗੌਰ ਕਰਨ ਦੀ ਲੋੜ ਹੈ ਵੀ ਸ਼ਰੇਆਮ ਜੇ ਇੱਕ ਆੜ੍ਹਤੀਏ ਤੇ ਗੋਲੀਆਂ ਚਲਾਈਆਂ ਜਾਂਦੀਆਂ, ਉਹਨੂੰ ਜ਼ਖਮੀ ਕੀਤਾ ਜਾਂਦਾ ਔਰ ਫਿਰ ਤਾਂ ਕਿਤੇ ਨਾ ਕਿਤੇ ਪੰਜਾਬ ਸਰਕਾਰ ਤੇ ਵੀ ਇਹ ਸਵਾਲੀਆ ਚਿੰਨ੍ਹ ਹੈਗਾ ਜਾਂ ਪ੍ਰਸ਼ਾਸਨ ਤੇ ਵੀ ਇਹ ਸਵਾਲੀਆ ਚਿੰਨ੍ਹ ਲੱਗ ਜਾਂਦਾ। ਤੇ ਜਿਹੜੇ ਬੰਦੇ ਡੀਂਗਾਂ ਮਾਰਦੇ ਨੇ ਕਿ ਲਾਅ ਐਂਡ ਆਰਡਰ ਬੜਾ ਮਜ਼ਬੂਤ ਹੈ ਜਾਂ ਸਰਕਾਰ ਮੇਨਟੇਨ ਕਰ ਰਹੀ ਹੈ, ਤੇ ਫਿਰ ਇਹ ਜਿਹੜੀਆਂ ਘਟਨਾਵਾਂ ਨੇ ਇਹ ਕਿਉਂ ਵਾਪਰ ਰਹੀਆਂ ਨੇ? ਹੁਣ ਜਿਹੜਾ ਆੜ੍ਹਤੀਆ ਗੁਰਮੀਤ ਸਿੰਘ ਹੈ, ਉਹ ਤਾਂ ਸਿੱਖ ਪਰਿਵਾਰ ਵਿੱਚੋਂ ਹੈ, ਉਹ ਤਾਂ ਕੋਈ ਹਿੰਦੂ ਨਹੀਂ ਹੈਗਾ, ਕੋਈ ਨਸ਼ਾ ਤਸਕਰ ਨਹੀਂ ਹੈਗਾ, ਉਹਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈਗਾ। ਹੁਣ ਇਹ ਜਿਹੜੇ ਹਮਲੇ ਹੋ ਰਹੇ ਨੇ, ਕਿਤੇ ਨਾ ਕਿਤੇ ਇਹ ਮੈਸੇਜ ਜਾ ਨਹੀਂ ਰਿਹਾ ਕਿ ਬਿਲਕੁਲ ਪੰਜਾਬ ਦੇ ਵਿੱਚ ਅੱਤਵਾਦ ਫੈਲ ਰਿਹਾ, ਪੰਜਾਬ ਦੇ ਵਿੱਚ ਗੁੰਡਾਗਰਦੀ ਹੋ ਰਹੀ ਹੈ। ਮੈਂ ਇੱਕ ਬੇਨਤੀ ਇੱਥੇ ਥੋੜ੍ਹੀ ਜਿਹੀ ਹਟ ਕੇ ਕਰਨੀ ਹੈ। ਜਿਹੜੇ ਵੀ ਫੁਕਰੇ ਕਲਾਕਾਰ ਗੈਂਗਸਟਰਾਂ ਨੂੰ ਪ੍ਰਮੋਟ ਕਰਦੇ ਰਹੇ ਨੇ, ਹੁਣ ਤੱਕ ਵੀ ਇਹ ਬਰੂਦ ਦੀ, ਅਸਲੇ ਦੀ ਗੱਲ ਕਰਦੇ ਨੇ, ਨਾਗਣੀ ਕਹਿੰਦੇ ਨੇ ਫੀਮ ਨੂੰ, ਯਾਨੀ ਕਿ ਨਸ਼ਿਆਂ ਨੂੰ ਵੀ ਪ੍ਰਮੋਟ ਕਰਦੇ ਨੇ। ਇਹ ਕਿਤੇ ਨਾ ਕਿਤੇ ਇਹਨਾਂ ਲੋਕਾਂ ਦੀ ਵੀ ਦੇਣ ਹੈਗੀ ਆ। ਮੈਂ ਜਦੋਂ ਵੀ ਕਿਤੇ ਇਹ ਗੱਲਬਾਤ ਸੁਣਦਾ, ਉਦੋਂ ਜਿਹੜੇ ਲੋਕ ਸਾਡੇ ਤੇ ਬਿਆਨਬਾਜ਼ੀ ਕਰਦੇ ਨੇ, ਉਹਨਾਂ ਦੀ ਗੱਲ ਤੇ ਗੌਰ ਸਾਨੂੰ ਕਰਨੀ ਪਊਗੀ। ਜਿਹੜਾ ਸਾਨੂੰ ਇਹ ਸਵਾਲ ਕਰਦਾ ਹੈ ਅਸੀਂ ਉਹਨੂੰ ਗਾਲਾਂ ਕੱਢਦੇ ਹਾਂ, ਅਸੀਂ ਉਹਨੂੰ ਗਦਾਰ, ਟਾਊਟ, ਪਤਾ ਨਹੀਂ ਕੀ ਕੁਝ ਕਹਿੰਦੇ ਹਾਂ। ਜੇ ਇੱਕ ਆੜ੍ਹਤੀਏ ਤੇ ਸ਼ਰੇਆਮ ਗੁਰਦੁਆਰਾ ਸਾਹਿਬ ਦੇ ਸਾਹਮਣੇ ਫਾਇਰਿੰਗ ਹੋ ਸਕਦੀ ਹੈ, ਉਹਨੂੰ ਜ਼ਖਮੀ ਕੀਤਾ ਜਾ ਸਕਦਾ ਹੈ, ਉਹਦੀ ਜਾਨ ਵੀ ਜਾ ਸਕਦੀ ਸੀ, ਤੇ ਇਦੋਂ ਬਾਅਦ ਜਾਂ ਇਦੋਂ ਵੱਡਾ ਅੱਤਵਾਦ ਕੀ ਹੋ ਸਕਦਾ ਹੈ? ਕੀ ਇਹ ਪੰਜਾਬ ਦਾ ਮਾਹੌਲ ਸ਼ਾਂਤ ਹੈ ਇਸ ਵਕਤ? ਜਿਹੜੇ ਪੰਜਾਬ ਨੂੰ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਪ੍ਰੋਫੈਸਰ ਪੂਰਨ ਸਿੰਘ ਵਰਗਿਆਂ ਨੇ ਕਿਹਾ ਕਿ ਉਹ ਪੰਜਾਬ ਦੇ ਵਿੱਚ ਗੁਰੂ ਸਾਹਿਬ ਦੀ ਜਾਂ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਦੀ ਸਿਧਾਂਤਕ ਸੋਚ ਹੈਗੀ ਆ। ਅੱਜ ਜਿਹੜੇ ਪੰਜਾਬ ਦੇ ਵਸਿੰਦੇ ਲੋਕ ਨੇ, ਉਹਨਾਂ ਨੂੰ ਕਿਤੇ ਇਹੋ ਜਿਹੇ ਹਮਲੇ ਜਦੋਂ ਹੁੰਦੇ ਨੇ, ਉਦੋਂ ਕਿਤੇ ਗੌਰ ਕਰਨ ਦੀ ਲੋੜ ਨਹੀਂ? ਜੇ ਅੱਜ ਸ਼ਰੇਆਮ ਇੱਕ ਆੜ੍ਹਤੀਏ ਤੇ ਫਾਇਰਿੰਗ ਕਰਕੇ ਉਹਨੂੰ ਜ਼ਖਮੀ ਕੀਤਾ ਜਾਂਦਾ ਹੈ, ਕੱਲ੍ਹ ਨੂੰ ਕਿਸੇ ਦੀ ਹੋਰ ਵਾਰੀ ਆਉਣੀ ਹੈ। ਜਦੋਂ ਵੀ ਕੋਈ ਸਾਡੇ ਪੰਜਾਬ ਲਈ ਸਟੇਟਮੈਂਟ, ਕੋਈ ਬਿਆਨ ਦਿੰਦਾ ਹੈ ਕਿ ਪੰਜਾਬ ਦੇ ਵਿੱਚ ਅੱਤਵਾਦ ਦਾ ਦੌਰ ਸ਼ੁਰੂ ਹੈ, ਪੰਜਾਬ ਦਾ ਮਾਹੌਲ ਵਿਗੜ ਚੁੱਕਾ ਹੈ, ਅਸੀਂ ਉਦੋਂ ਉਹਦਾ ਮਜ਼ਾਕ ਨਾ ਉਡਾਈਏ, ਉਹਦੀਆਂ ਗੱਲਾਂ ਤੇ ਗੌਰ ਕਰੀਏ। ਨਹੀਂ ਫਿਰ ਜਿਵੇਂ ਆਮ ਸਿਆਣੇ ਕਹਿੰਦੇ ਨੇ ਨਾ, ਹੱਥਾਂ ਨਾਲ ਦਿੱਤੀਆਂ ਹੋਈਆਂ ਗੰਢਾਂ ਮੂੰਹ ਨਾਲ ਖੋਲ੍ਹਣੀਆਂ ਪੈਂਦੀਆਂ ਨੇ ਜਦੋਂ ਖਮਿਆਜਾ ਭੁਗਤਣਾ ਪੈਂਦਾ। ਮੈਂ ਇੱਕ ਹੋਰ ਗੱਲ ਕਹਿਣਾ ਹੁੰਦਾ, ਜਦੋਂ ਦੂਜੇ ਦੇ ਘਰ ਲੱਗੀ ਹੋਵੇ ਨਾ, ਅਸੀਂ ਉਦੋਂ ਦੇਵਤਾ ਬੈਸੰਤਰ ਕਹਿੰਦੇ ਹਾਂ। ਜਦੋਂ ਸਾਡੇ ਆਪਣੇ ਘਰ ਲੱਗਦੀ ਹੈ, ਉਦੋਂ ਪਤਾ ਲੱਗਦਾ ਵੀ ਬਸੰਤਰ ਦੇਵਤਾ ਨਹੀਂ, ਅੱਗ ਹੁੰਦੀ ਹੈ। ਤੇ ਜੇ ਸਾਡੇ ਘਰ ਅੱਗ ਲੱਗੀ ਹੈ ਨਾ, ਇਹਦਾ ਸੇਕ ਗੁਆਂਢੀਆਂ ਤੇ ਵੀ ਜਾਂਦਾ ਹੈ, ਇਹ 'ਚ ਕੋਈ ਸ਼ੱਕ ਨਹੀਂ। ਤੇ ਪੰਜਾਬ ਦੇ ਜਿਹੜੇ ਸੁਹਿਰਦ ਲੋਕ, ਇਹਨਾਂ ਨੂੰ ਬੇਨਤੀ ਕੀਤੀ ਹੈ ਮੈਂ ਅੱਜ ਕਿ ਜਦੋਂ ਕੋਈ ਇਹੋ ਜਿਹਾ ਘਟਨਾਕ੍ਰਮ ਹੁੰਦਾ, ਉਦੋਂ ਆਵਾਜ਼ ਉਠਾਇਆ ਕਰੋ। ਤੇ ਜੇ ਤੁਸੀਂ ਆਵਾਜ਼ ਨਹੀਂ ਉਠਾ ਸਕਦੇ, ਉਦੋਂ ਸਹਿਮਤ ਤਾਂ ਹੋਇਆ ਕਰੋ ਵੀ ਵਾਕਈ ਪੰਜਾਬ ਦਾ ਮਾਹੌਲ ਇਹ ਗੈਂਗਸਟਰਵਾਦ ਜਾਂ ਅੱਤਵਾਦ ਵਿਗਾੜ ਰਿਹਾ। ਤੇ ਇਹ ਸਮਾਂ ਜਿਨ੍ਹਾਂ ਨੇ ਆਪਣੇ ਜੀਵਨ ਕਾਲ ਵਿੱਚ ਵੇਖਿਆ, ਉਹ ਬਜ਼ੁਰਗ ਬੈਠੇ ਨੇ ਅੱਜ, ਪਰਿਵਾਰਾਂ ਦੇ ਪਰਿਵਾਰ ਉਜੜੇ ਨੇ। ਤੇ ਇਹ ਕੋਈ ਕਹਿਣ ਮਾਤਰ ਨਹੀਂ, ਇਹ ਹਕੀਕਤ ਹੈ। ਤੇ ਜਿਹੜੇ ਹਮਲਾਵਰ ਨੇ, ਇਹ ਜੇ ਗੈਂਗਸਟਰ ਨੇ, ਤਾਂ ਇਹਨਾਂ ਵਿੱਚ ਕੁਝ ਸਿੱਖ ਬਾਣਿਆਂ ਵਿੱਚ ਵੀ ਹੈਗੇ ਆ। ਤੇ ਹੁਣ ਇਹਨਾਂ ਦਾ ਪੇਸ਼ਾ ਕੀ ਹੈ? ਹੁਣ ਜਿਹੜੀ ਇਹ ਗੁਰਮੀਤ ਸਿੰਘ ਆੜ੍ਹਤੀਏ ਤੇ ਹਮਲਾ ਹੋਇਆ ਹੈ, ਘਟਨਾ ਹੋਈ ਹੈ ਫਿਰੋਜ਼ਪੁਰ ਦੇ ਵਿੱਚ, ਕਿਤੇ ਨਾ ਕਿਤੇ ਕੋਈ ਫਿਰੌਤੀ ਦਾ ਮਸਲਾ ਹੋਣਾ, 20-30 ਲੱਖ ਰੁਪਈਆ ਮੰਗਿਆ ਹੋਣਾ, ਉਹਨੇ ਨਹੀਂ ਦਿੱਤਾ ਹੋਣਾ। ਜੇ ਕਿਤੋਂ 20-30 ਲੱਖ ਮੰਗਦੇ ਨੇ, ਕਿਸੇ ਛੋਟੇ ਤੋਂ ਇਹ 2-4 ਲੱਖ ਵੀ ਮੰਗਣਗੇ, ਕਿਤੋਂ 20-30 ਹਜ਼ਾਰ ਵੀ ਮੰਗਣਗੇ। ਇੱਥੇ ਇਹ 2-4 ਹਜ਼ਾਰ ਪਿੱਛੇ ਬੰਦਾ ਮਾਰ ਦਿੰਦੇ ਨੇ। ਕੀ ਇਹ ਮਾਹੌਲ ਵਿਗੜਿਆ ਨਹੀਂ? ਇਹਨੂੰ ਕਹਾਂਗੇ ਕਿ ਮਾਹੌਲ ਸ਼ਾਂਤ ਹੈ? ਕਿਤੇ ਨਾ ਕਿਤੇ ਸਾਨੂੰ ਸਮਝਣਾ ਪੈਣਾ ਵੀ ਇਹ ਪੰਜਾਬ ਵਿੱਚ ਜੋ ਕੁਝ ਹੋ ਰਿਹਾ ਹੈ, ਇਹ ਵਾਕਈ ਅੱਤਵਾਦ ਫੈਲ ਰਿਹਾ, ਇਹ 'ਚ ਕੋਈ ਦੋ ਰਾਵਾਂ ਨਹੀਂ।